ਵੀਡੀਓ ਵੇਖ ਰਹੀ ਸਾਰੀ ਸੰਗਤ ਲਈ ਫਤਿਹ ਅਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਨੌ ਪੋਹ ਦੇ ਇਤਿਹਾਸ ਦੀ, ਜੋ ਕਿ ਅੱਠ ਪੋਹ ਦੀ ਰਾਤ ਸੀ, ਉਹ ਬਹੁਤ ਇੱਕ ਕਿਆਮਤ ਦੀ ਰਾਤ ਹੋ ਕੇ ਬੀਤੀ। ਨੌ ਪੋਹ ਦਾ ਦਿਨ ਚੜ੍ਹਿਆ, ਬਚੇ ਜਰਨੈਲ ਜੋ ਰਾਤ ਦੀ ਕੱਟ ਵੱਢ ਤੋਂ ਘਬਰਾਏ ਹੋਏ ਸਨ, ਉਹਨਾਂ ਨੇ ਮਤਾ ਪਕਾਇਆ ਕਿ ਹੁਣ ਚਾਰੇ ਪਾਸਿਆਂ ਤੋਂ ਪੌੜੀਆਂ ਉੱਤੋਂ ਚੜ੍ਹ ਕੇ ਗੜ੍ਹੀ ਦੇ ਅੰਦਰ ਵੜ ਜਾਓ ਤੇ ਗੁਰੂ ਜੀ ਨੂੰ ਜਿੰਦਾ ਫੜ ਲਓ ਜਾਂ ਮਾਰ ਦੇਵੋ। ਤੁਰਕਾਂ ਨੇ ਦੁਪਹਿਰ ਤੱਕ ਸਾਰਾ ਸਾਜੋ ਸਮਾਨ ਇਕੱਠਾ ਕਰਕੇ ਚਾਰ ਚੁਫੇਰੇ ਤੋਂ ਪੂਰੀ ਤਿਆਰੀ ਨਾਲ ਸਤਿਗੁਰੂ ਜੀ ਨੂੰ ਫੜਨ ਲਈ ਪੂਰੀ ਤਾਕਤ ਨਾਲ ਗੜ੍ਹੀ ਤੇ ਹਮਲਾ ਬੋਲ ਦਿੱਤਾ। ਜਦੋਂ ਇਹ ਗੜ੍ਹੀ ਵਿੱਚ ਦਾਖਲ ਹੋਣ ਲਈ ਪੌੜੀਆਂ ਤੇ ਚੜ੍ਹੇ, ਭਾਈ ਸੰਗਤ ਸਿੰਘ ਜੀ ਗੁਰਦੇਵ ਜੀ ਦੇ ਹੁਕਮ ਦੇ ਅਨੁਸਾਰ ਜੋ ਰਾਖਵੇਂ ਤੀਰ ਸਨ, ਉਹ ਤੀਰ ਅਟਾਰੀ ਤੋਂ ਚਲਾ ਕੇ ਦੂਰ ਦੂਰ ਤੱਕ ਤੁਰਕਾਂ ਨੂੰ ਧਰਤੀ ਤੇ ਲਟਾਈ ਜਾਂਦੇ। ਬਾਕੀ ਸਿੰਘ ਗੜ੍ਹੀ ਦੀਆਂ ਕੰਧਾਂ ਤੇ ਨੇਜੇ, ਭਾਲੇ, ਤਲਵਾਰਾਂ ਲੈ ਕੇ ਚੜ੍ਹ ਗਏ। ਸਿੰਘਾਂ ਸਾਹਮਣੇ ਜਿਹੜਾ ਵੀ ਮੁਗਲ ਨੇ ਗੜ੍ਹੀ ਦੀ ਕੰਧ ਤੋਂ ਆਪਣਾ ਸਿਰ ਉੱਚਾ ਕੀਤਾ, ਸਿੰਘਾਂ ਨੇ ਉਹਦਾ ਸਿਰ ਵੱਢ ਸੁੱਟਿਆ। ਜਿਸ ਪੌੜੀ ਨੂੰ ਹੱਥ ਪਾਏ ਉਹਦੇ ਹੱਥ ਛਾਂਗ ਦਿੰਦੇ, ਕਿਉਂਕਿ ਸਿੰਘਾਂ ਨੂੰ ਯਕੀਨ ਸੀ ਕਿ ਸਾਡੀ ਸ਼ਹਾਦਤ ਤਾਂ ਹੋਣੀ ਹੀ ਹੋਣੀ ਹੈ। ਸ਼ਹੀਦੀ ਪ੍ਰਾਪਤ ਕਰਨ ਤੋਂ ਪਹਿਲਾਂ ਜਿੰਨੇ ਅਧਰਮੀਆਂ ਦੇ ਇਹਨਾਂ ਕਸਮਾਂ ਤੋੜਨ ਵਾਲਿਆਂ ਦਾ ਸਫਾਇਆ ਕੀਤਾ ਜਾਵੇ, ਇਹਦੇ ਵਿੱਚ ਹੀ ਸਾਡੀ ਬਹਾਦਰੀ ਏ। ਸਾਰੇ ਸੂਰਮੇ ਬਹਾਦਰੀ ਦੇ ਜੌਹਰ ਵਿਖਾਉਂਦੇ ਹੋਏ ਇੱਕ ਇੱਕ ਕਰਕੇ ਸ਼ਹਾਦਤ ਦਾ ਜਾਮ ਪੀ ਗਏ। ਸਾਰੇ ਸਿੰਘਾਂ ਦੀ ਸ਼ਹਾਦਤ ਤੋਂ ਬਾਅਦ ਹੀ ਤੁਰਕ ਸੈਨਾ ਚਮਕੌਰ ਦੀ ਗੜ੍ਹੀ 'ਚ ਪੈਰ ਧਰਨ ਦੇ ਯੋਗ ਹੋ ਸਕੀ। ਜਦੋਂ ਪੌੜੀਆਂ ਲਾ ਕੇ ਅੰਦਰ ਵੜੇ ਤਾਂ ਕੀ ਵੇਖਦੇ ਨੇ, ਸਾਰੇ ਸਿੰਘ ਸ਼ਹੀਦੀਆਂ ਪਾ ਗਏ। ਭਾਈ ਸੰਗਤ ਸਿੰਘ ਦੇ ਸੀਸ ਤੇ ਲੱਗੀ ਕਲਗੀ ਨੂੰ ਤੱਕ ਕੇ ਬੜੇ ਖੁਸ਼ ਹੋਏ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਮਾਰ ਲਿਆ। ਭਾਈ ਸੰਗਤ ਸਿੰਘ ਜੀ ਦਾ ਚਿਹਰਾ ਮੋਹਰਾ ਵੀ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਬਹੁਤ ਮੇਲ ਖਾਂਦਾ ਸੀ। ਤੁਰਕਾਂ ਨੇ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਜਾਣ ਕੇ ਉਹਨਾਂ ਦੇ ਸ਼ਹੀਦ ਸਰੀਰ ਨਾਲੋਂ ਸਿਰ ਵੱਢ ਲਿਆ ਤੇ ਆਪਣੇ ਫੌਜੀ ਕੈਂਪ ਵਿੱਚ ਲਿਜਾ ਕੇ ਖੁਸ਼ੀ ਦੇ ਸ਼ਾਦੀਆਨੇ ਵਜਾਉਣ ਲੱਗੇ ਕਿ ਅਸੀਂ ਕਲਗੀਧਰ ਜੀ ਨੂੰ ਸ਼ਹੀਦ ਕਰ ਲਿਆ। ਕੁਝ ਚਿਰ ਤਾਂ ਤੁਰਕ ਸੈਨਾ ਆਪਣੀ ਜਿੱਤ ਦੇ ਜਸ਼ਨ ਮਨਾਉਂਦੀ ਰਹੀ। ਪਹਾੜੀਏ ਰਾਜਾ ਅਜਮੇਰ ਚੰਦ ਨੂੰ, ਜੋ ਜ਼ਖਮੀ ਹੋ ਗਿਆ ਸੀ, ਉਹਨੂੰ ਲੈ ਕੇ ਵਿਦਾ ਹੋਣ ਦੀ ਤਿਆਰੀ ਵਿੱਚ ਲੱਗੇ। ਲਾਹੌਰ ਦਾ ਫੌਜਦਾਰ ਵੀ ਚਾਹੇ ਕੁਝ ਕੁਝ ਜ਼ਖਮੀ ਸੀ, ਪਰ ਹੁਣ ਉਹ ਵੀ ਜਾਣ ਦੀ ਤਿਆਰੀ 'ਚ ਲੱਗਾ। ਦਿਨ ਭਰ ਇੱਕ ਹੋਰ ਕੰਮ ਹੁੰਦਾ ਰਿਹਾ। ਤੁਰਕ ਆਪਣੇ ਆਪਣੇ ਮੁਰਦਿਆਂ ਨੂੰ ਵੱਡੇ ਵੱਡੇ ਟੋਏ ਪੱਟ ਕੇ ਉਹਨਾਂ ਨੂੰ ਦੱਬਦੇ ਰਹੇ। ਸਿੱਖਾਂ ਦੀਆਂ ਲਾਸ਼ਾਂ ਦੀ ਕਿਸੇ ਸਾਰ ਨਾ ਲਈ। ਬਾਅਦ ਵਿੱਚ ਖਵਾਜਾ ਮਰਦੂਦ ਦੇ ਕਹਿਣ ਤੇ ਜਦੋਂ ਭਾਈ ਸੰਗਤ ਸਿੰਘ ਦਾ ਸੀਸ ਪਿੰਡ ਦੇ ਆਦਮੀਆਂ ਤੋਂ ਪੁੱਛਿਆ ਕਿ ਇਹ ਗੁਰੂ ਦਾ ਹੀ ਸੀਸ ਹੈ, ਤਾਂ ਇਹਨਾਂ ਨੇ ਕਿਹਾ ਕਿ ਕਿਸੇ ਸਿੰਘ ਦਾ ਸੀਸ ਹੈ, ਇਹ ਗੁਰੂ ਜੀ ਦਾ ਨਹੀਂ। ਇਹ ਸੁਣ ਕੇ ਸਾਰੀ ਸਲਤਨਤ ਨੂੰ ਨਮੋਸ਼ੀ ਪੈ ਗਈ ਕਿ ਇੰਨੇ ਵੱਡੇ ਘੇਰੇ ਨਾਲ ਵੀ ਇੱਕ ਫਕੀਰ ਨੂੰ ਅਸੀਂ ਫੜ ਨਾ ਸਕੇ। ਸਾਰੇ ਪਾਸੇ ਹੁਕਮ ਭੇਜੇ ਗਏ ਕਿ ਜੋ ਗੁਰੂ ਜੀ ਨੂੰ ਆਪਣੇ ਘਰ ਪਨਾਹ ਦੇਵੇਗਾ, ਟੱਬਰ ਸਮੇਤ ਬੱਚਿਆਂ ਦੇ ਉਹਨੂੰ ਪੀੜ ਦਿੱਤਾ ਜਾਏਗਾ। ਸਿਪਾਹੀ ਕੁੱਤਿਆਂ ਵਾਂਗੂ ਹਲਕਾਏ ਹੋਏ ਇਨਾਮ ਲੈਣ ਦੇ ਚਾਹਵਾਨ ਗੁਰੂ ਜੀ ਨੂੰ ਹਰ ਥਾਂ ਤੇ ਲੱਭਣ ਲੱਗੇ। ਭਾਵੇਂ ਚਮਕੌਰ ਸਾਹਿਬ ਦੇ ਅਸਥਾਨ ਤੇ ਇਕਵੰਜਾ ਸ਼ਹੀਦ ਸਿੰਘਾਂ ਦੇ ਨਾਵਾਂ ਦੀ ਸੂਚੀ ਲੱਗੀ ਏ, ਪਰ ਕਲਗੀਧਰ ਪਾਤਸ਼ਾਹ ਜੀ ਨੇ ਜਫਰਨਾਮੇ ਵਿੱਚ ਚਾਲੀ ਸਿੰਘਾਂ ਦਾ ਜ਼ਿਕਰ ਕੀਤਾ ਹੈ। ਸਤਿਗੁਰ ਜੀ ਨੂੰ ਮੁਗਲ ਸਿਪਾਹੀ ਚੱਪੇ-ਚੱਪੇ ਤੇ ਲੱਭਦੇ ਫਿਰਦੇ ਸਨ ਅਤੇ ਸੱਤ ਪੋਹ ਨੂੰ ਗੁਰੂ ਜੀ ਕੋਟਲਾ ਨਿਹੰਗ ਖਾਂ ਤੋਂ ਚੱਲ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਚਲੇ ਗਏ ਸਨ। ਉਧਰ ਜਦੋਂ ਸੱਤ ਪੋਹ ਨੂੰ ਗੁਰੂ ਜੀ ਕੋਟਲਾ ਨਿਹੰਗ ਖਾਂ ਤੋਂ ਚੱਲ ਕੇ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਸੀ, ਜਾਫਰ ਖਾਂ ਅਤੇ ਇੱਕ ਸਿਪਾਹੀ ਚੌਧਰੀ ਨਿਹੰਗ ਖਾਂ ਦੇ ਘਰ ਉਹਦੇ ਕਮਰੇ ਅੱਗੇ ਆ ਕੇ ਖੜ੍ਹ ਗਏ, ਜਿੱਥੇ ਗੁਰੂ ਜੀ ਰੁਕੇ ਸਨ ਅਤੇ ਇਸੇ ਕਮਰੇ ਵਿੱਚ ਹੀ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਪਏ ਅੰਤਮ ਸਵਾਸ ਲੈ ਰਹੇ ਸਨ, ਜੋ ਕਿ ਮਲਕਪੁਰ ਵਿਖੇ ਹੋਈ ਝੜਪ ਵਿੱਚ ਅਨੇਕਾਂ ਜ਼ਖਮ ਖਾ ਕੇ ਬੈਠੇ ਸਨ। ਜਾਫਰ ਖਾਂ ਨੇ ਉਸ ਕਮਰੇ ਦੀ ਤਲਾਸ਼ੀ ਲੈਣ ਲਈ ਕਿਹਾ। ਅੱਗੋਂ ਗੁਰੂ ਪਿਆਰਾ ਨਿਹੰਗ ਖਾਂ ਬੋਲਿਆ ਕਿ ਇਸ ਕਮਰੇ ਵਿੱਚ ਮੇਰੀ ਲੜਕੀ ਅਤੇ ਦਮਾਦ ਆਰਾਮ ਕਰ ਰਹੇ ਹਨ, ਸੋ ਇਸ ਲਈ ਰਾਤ ਦੇ ਵਕਤ ਤਲਾਸ਼ੀ ਲੈਣਾ ਯੋਗ ਨਹੀਂ। ਚੌਧਰੀ ਨਿਹੰਗ ਖਾਂ ਦੀ ਇਸ ਗੱਲ ਤੇ ਯਕੀਨ ਕਰਕੇ ਜਾਫਰ ਖਾਂ ਖਿਮਾ ਮੰਗਦਾ ਹੋਇਆ ਉੱਥੋਂ ਚਲਾ ਗਿਆ ਅਤੇ ਕਹਿਣ ਲੱਗਾ ਕਿ ਸਾਡੇ ਤੱਕ ਪੁੱਜੀ ਖਬਰ ਵਾਕਿਆ ਹੀ ਗਲਤ ਸੀ, ਸੋ ਚੌਧਰੀ ਸਾਹਿਬ ਬੇਵਕਤੀ ਖੇਚਲ ਲਈ ਤੁਸੀਂ ਮਾਫ ਕਰਨਾ। ਉਧਰ ਗੁਰੂ ਚਰਨਾਂ ਦੀ ਭੌਰੀ ਅਤੇ ਸਿਦਕ ਦੀ ਮੂਰਤ ਬੀਬੀ ਮੁਮਤਾਜ਼ ਨੇ ਆਪਣੇ ਪਿਤਾ ਦੇ ਮੂੰਹੋਂ ਫੌਜਦਾਰ ਜਾਫਰ ਖਾਂ ਨੂੰ ਕਹੇ ਇਹ ਬੋਲ ਸੁਣੇ ਕਿ ਅੰਦਰ ਮੇਰੀ ਲੜਕੀ ਅਤੇ ਦਮਾਦ ਆਰਾਮ ਕਰ ਰਹੇ ਹਨ। ਉਸ ਤੋਂ ਅੰਤਲੇ ਸਾਹ ਲੈ ਰਹੇ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ ਤੇ ਆਪਣਾ ਸਿਰ ਰੱਖ ਦਿੱਤਾ। ਤਿੰਨ ਦਿਨ ਸਾਰਾ ਪਰਿਵਾਰ ਅਤੇ ਬੀਬੀ ਮੁਮਤਾਜ਼ ਭਾਈ ਬਚਿੱਤਰ ਸਿੰਘ ਜੀ ਦੀ ਖਿਦਮਤ ਵਿੱਚ ਲੱਗੇ ਇਲਾਜ ਕਰਦੇ ਰਹੇ, ਪਰ ਗੁਰੂ ਭਾਣੇ ਵਿੱਚ ਜਿਸ ਦਿਨ ਉਧਰ ਚਮਕੌਰ ਸਾਹਿਬ ਵਿੱਚ ਸਾਰੇ ਸਿੰਘ ਸ਼ਹੀਦੀ ਜਾਮੇ ਪੀ ਕੇ ਗੁਰੂ ਦਰਬਾਰ ਪਹੁੰਚ ਗਏ, ਉਧਰ ਹੀ ਇਹ ਗੁਰੂ ਪਿਆਰਾ ਵੀ ਤੇਈ ਦਸੰਬਰ ਸਤਾਰਾਂ ਸੌ ਚਾਰ ਨੂੰ ਅੱਜ ਦੇ ਦਿਨ ਨੌ ਪੋਹ ਨੂੰ ਸੱਚਖੰਡ ਪਿਆਨਾ ਕਰਕੇ ਆਪਣੇ ਸ਼ਹੀਦ ਵੀਰਾਂ ਦੇ ਦਲਾਂ ਦੇ ਵਿੱਚ ਹੀ ਜਾ ਕੇ ਰਲ ਗਏ। ਚੌਧਰੀ ਨਿਹੰਗ ਖਾਂ ਨੇ ਭਾਈ ਗੁਰਸਾ ਸਿੰਘ ਅਤੇ ਭਾਈ ਬੱਗਾ ਸਿੰਘ ਜਿਹੇ ਗੁਰਸਿੱਖਾਂ ਨੂੰ ਸੱਦ ਕੇ ਇਹਨਾਂ ਰਾਹੀਂ ਆਪਣੀ ਹਵੇਲੀ ਦੇ ਪਿਛ- ਪਿਛਲੇ ਪਾਸੇ ਖੂਹ ਦੇ ਕੋਲ ਭਾਈ ਸਾਹਿਬ ਦਾ ਅੰਤਮ ਸੰਸਕਾਰ ਕਰ ਦਿੱਤਾ, ਜਿੱਥੇ ਭਾਈ ਸਾਹਿਬ ਜੀ ਦੀ ਯਾਦ 'ਚ ਕੋਟਲਾ ਨਿਹੰਗ ਖਾਂ ਵਿਖੇ ਅਸਥਾਨ ਵੀ ਬਣਿਆ ਹੋਇਆ ਹੈ। ਸਮਾਂ ਪਾ ਕੇ ਜਦ ਭਾਈ ਨਿਹੰਗ ਖਾਂ ਦੇ ਪਰਿਵਾਰ ਨੇ ਬੀਬੀ ਮੁਮਤਾਜ਼ ਦੇ ਨਿਕਾਹ ਦੀ ਗੱਲ ਚਲਾਈ, ਤਦੋਂ ਉਸੇ ਸਿਦਕ ਦੀ ਮੂਰਤ ਗੁਰੂ ਕੀ ਪਿਆਰੀ ਨੇ ਬੜੇ ਅਦਬ ਨਾਲ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਅੱਬਾ ਜਾਨ, ਜਿਸ ਦਿਨ ਤੁਸੀਂ ਹਵੇਲੀ ਦੀ ਤਲਾਸ਼ੀ ਲੈਣ ਆਏ ਫੌਜਦਾਰ ਨੂੰ ਇਹ ਲਫ਼ਜ਼ ਬੋਲੇ ਸੀ ਕਿ ਇਸ ਕਮਰੇ ਅੰਦਰ ਮੇਰੀ ਲੜਕੀ ਤੇ ਮੇਰਾ ਦਮਾਦ ਸੁੱਤੇ ਪਏ ਨੇ, ਮੈਂ ਤਾਂ ਉਸੇ ਦਿਨ ਹੀ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਉਹਨਾਂ ਨੂੰ ਆਪਣਾ ਪਤੀ ਮੰਨ ਲਿਆ ਸੀ। ਹੁਣ ਇੱਕ ਸ਼ਹੀਦ ਦੀ ਪਤਨੀ ਕਿਸੇ ਹੋਰ ਨੂੰ ਆਪਣਾ ਪਤੀ ਨਹੀਂ ਮੰਨ ਸਕਦੀ।
ਇਤਿਹਾਸ ਦੱਸਦਾ ਕਿ ਇਸ ਬੀਬੀ ਨੇ ਤਕਰੀਬਨ ਇੱਕ ਸੌ ਤੀਹ ਸਾਲ ਦੀ ਆਰਜ਼ੂ ਪੂਰੇ ਸਿਦਕ ਵਿੱਚ ਰਹਿੰਦਿਆਂ, ਅੱਲਾ ਦੀ ਬੰਦਗੀ ਕਰਦਿਆਂ, ਗੁਰੂ ਚਰਨਾਂ ਨਾਲ ਸੁਰਤ ਜੋੜ ਕੇ ਬਸਰ ਕੀਤੀ ਸੀ। ਇਸ ਅਸਥਾਨ ਤੇ ਅੱਜ ਕੱਲ੍ਹ ਬੀਬੀ ਮੁਮਤਾਜ਼ ਦੀ ਯਾਦ ਵਿੱਚ ਗੁਰਦੁਆਰਾ ਮੁਮਤਾਜ਼ ਸਾਹਿਬ ਉਸਰਿਆ ਹੋਇਆ, ਜੋ ਇਸ ਸਿਦਕ ਦੀ ਮੂਰਤ ਦਾ ਕਲਗੀਧਰ ਜੀ ਦੇ ਚਰਨਾਂ ਨਾਲ ਪਿਆਰ ਵੀ ਦੱਸ ਪਾਉਂਦਾ ਤੇ ਸਾਡੇ ਲਈ ਪ੍ਰੇਰਨਾ ਸਰੋਤ ਹੈ। ਇਹ ਹੈ ਸਿਦਕ ਵਿੱਚ ਪੂਰੇ ਉਤਰੇ ਸਿਦਕੀਆਂ ਦੀ ਗਾਥਾ। ਇਸ ਨਿਹੰਗ ਖਾਂ ਦੇ ਪਰਿਵਾਰ ਦਾ ਸੰਬੰਧ ਗੁਰੂ ਪਿਆਰ ਵਾਲੇ ਇਹਨਾਂ ਹੋਰ ਗੁਰਸਿੱਖਾਂ ਨਾਲ ਵੀ ਜੁੜਦਾ, ਜਿਹਦੇ ਤੋਂ ਪਤਾ ਲੱਗਦਾ ਕਿ ਗੈਰ ਸਿੱਖ ਪਰਿਵਾਰ ਵੀ ਇਸ ਜਗਤ ਗੁਰੂ ਦੇ ਕਿੰਨੇ ਮੁਰੀਦ ਸਨ। ਦੂਜੇ ਪਾਸੇ ਜਦੋਂ ਚਮਕੌਰ ਦੇ ਵਿੱਚ ਸ਼ਹੀਦਾਂ ਦੀਆਂ ਲਾਸ਼ਾਂ, ਸ਼ਹੀਦਾਂ ਦੇ ਸਰੀਰ ਪਏ ਸੀ, ਤਾਂ ਉਸ ਵੇਲੇ ਚਮਕੌਰ ਦੇ ਨੇੜੇ ਹੀ ਇਸ ਦਾ ਇੱਕ ਹਿੱਸਾ ਇੱਕ ਨਗਰ ਰਾਏਪੁਰ ਸੀ, ਜਿੱਥੋਂ ਦੀ ਵਸਨੀਕ ਸੀ ਬੀਬੀ ਸ਼ਰਨ ਕੌਰ। ਜਦੋਂ ਬੀਬੀ ਨੇ ਚਾਲੀ ਸਿੰਘਾਂ ਦੇ ਦਸ ਲੱਖ ਫੌਜ ਨਾਲ ਜੰਗ ਬਾਰੇ ਸੁਣਿਆ ਤਾਂ ਇਹ ਸੁਣ ਕੇ ਬੱਚੀ ਬਹੁਤ ਬੈਰਾਗ ਵਿੱਚ ਆ ਗਈ, ਮਨ ਧੀਰਜ ਨਾ ਆਵੇ। ਆਖਰ ਉਹਨੇ ਫੈਸਲਾ ਕੀਤਾ ਕਿ ਉਹ ਆਪ ਚਮਕੌਰ ਦੇ ਮੈਦਾਨੇ ਜੰਗ 'ਚ ਜਾ ਕੇ ਗੁਰੂ ਤੋਂ ਆਪਾ ਕੁਰਬਾਨ ਕਰ ਗਏ ਸ਼ਹੀਦ ਸਿੰਘਾਂ ਦੇ ਦਰਸ਼ਨ ਕਰੇਗੀ ਅਤੇ ਸਾਰੇ ਹਾਲਾਤ ਨੂੰ ਜਾਣੇਗੀ। ਸਤਿਗੁਰ ਜੀ ਦੇ ਚਰਨਾਂ ਵਿੱਚ ਅਰਦਾਸਾ ਸੋਧ ਕੇ ਲੋਢੇ ਵੇਲੇ ਜਦੋਂ ਇਹ ਬੀਬੀ ਸ਼ਰਨ ਕੌਰ ਗੜ੍ਹੀ ਕੋਲ ਪਹੁੰਚੀ ਤਾਂ ਵੇਖਦੀ ਹੈ ਕਿ ਗੜ੍ਹੀ ਦੇ ਸਾਹਮਣੇ ਅਤੇ ਆਲੇ ਦੁਆਲੇ ਮਨੁੱਖੀ ਸਰੀਰਾਂ ਦੇ ਕੱਟੇ ਵੱਢੇ ਅੰਗ ਇੱਧਰ ਉੱਧਰ ਖਿਲਰੇ ਪਏ ਨੇ। ਮੁਗਲ ਫੌਜਾਂ ਦੇ ਸਿਪਾਹੀ ਮੈਦਾਨੇ ਜੰਗ ਵਿੱਚੋਂ ਆਪਣੇ ਸਿਪਾਹੀਆਂ ਦੀਆਂ ਲਾਸ਼ਾਂ ਦੀ ਸਾਰ ਸੰਭਾਲ ਕਰਦਿਆਂ ਉਹਨਾਂ ਨੂੰ ਉੱਥੋਂ ਚੁੱਕ ਕੇ ਲਿਜਾ ਰਹੇ ਨੇ। ਜੰਗੀ ਮੈਦਾਨ ਦਾ ਇਹ ਹਾਲ ਵੇਖ ਕੇ ਬੀਬੀ ਸ਼ਰਨ ਕੌਰ ਭੁੱਬਾਂ ਮਾਰ-ਮਾਰ ਰੋਈ ਅਤੇ ਇਹਦੇ ਮਨ ਵਿੱਚ ਇਹ ਵੀ ਆਇਆ ਕਿ ਉਹਨਾਂ ਸ਼ਹੀਦ ਹੋਏ ਗੁਰਸਿੱਖਾਂ ਦੇ ਸਰੀਰਾਂ ਦੀ ਸੰਭਾਲ ਹੁਣ ਮੈਂ ਕਿਵੇਂ ਕਰਾਂ। ਦਿਨ ਛਿਪਣ ਦੇ ਕੰਢੇ ਹੋਇਆ ਪਿਆ ਸੀ। ਸ਼ਰਨ ਕੌਰ, ਜਿਹਨੇ ਰਾਤ ਦੇ ਹਨੇਰੇ ਵਿੱਚ ਆਪਾ ਛਿਪਾਉਣ ਲਈ ਕਾਲੇ ਬਸਤਰ ਪਹਿਨੇ ਹੋਏ ਸਨ, ਉਸ ਨੇ ਵੀ ਸਤਿਗੁਰ ਜੀ ਦੀ ਬਖਸ਼ੀ ਸੱਤਿਆ ਅਤੇ ਪ੍ਰੇਰਨਾ ਨਾਲ ਦਸਤਾਰਾਂ ਅਤੇ ਕੇਸਾਂ ਵਾਲੇ ਸੀਸ, ਕੜਾ ਕਛਹਿਰਾ ਪਹਿਨਿਆਂ ਦੇਹਾਂ ਦੀ ਨਿਸ਼ਾਨਦੇਹੀ ਕਰਕੇ ਇੱਕ ਜਗ੍ਹਾ ਉਹ ਸ਼ਹੀਦ ਸਰੀਰ ਅਤੇ ਅੰਗ ਉਹਨਾਂ ਦੇ ਇਕੱਠੇ ਕਰਨੇ ਸ਼ੁਰੂ ਕਰਤੇ। ਕਾਫੀ ਸਮੇਂ ਦੀ ਮੁਸ਼ੱਕਤ ਤੋਂ ਬਾਅਦ ਉਹ ਮਸਾਂ ਕੇਵਲ ਦਸ ਪੰਦਰਾਂ ਸਰੀਰ ਹੀ ਇਕੱਠੇ ਕਰ ਸਕੀ, ਕਿਉਂਕਿ ਇੱਕ ਤਾਂ ਰਾਤ ਦਾ ਹਨੇਰਾ, ਦੂਜਾ ਮ੍ਰਿਤਕ ਸਰੀਰਾਂ ਦੇ ਵਜ਼ਨ ਚੁੱਕਦਿਆਂ ਸਰੀਰ ਥੱਕ ਟੁੱਟ ਚੁੱਕਾ ਸੀ। ਸੋ ਰਾਤ ਦੇ ਹਨੇਰੇ ਦਾ ਫਾਇਦਾ ਉਠਾਉਂਦਿਆਂ ਨੇੜੇ ਤੇੜੇ ਤੋਂ ਬਾਲਣ ਆਦਿਕ ਇਕੱਠਾ ਕਰਕੇ ਉਸ ਬੀਬੀ ਨੇ ਇਕੱਠੇ ਕੀਤੇ ਸਰੀਰਾਂ ਨੂੰ ਅਗਨ ਭੇਟ ਕਰ ਦਿੱਤਾ ਅਤੇ ਆਪ ਕੋਲ ਬਹਿ ਕੇ ਸੋਹਿਲਾ ਸਾਹਿਬ ਦਾ ਪਾਠ ਕਰਨ ਲੱਗ ਪਈ। ਅੱਗ ਦੇ ਇੱਕਦਮ ਉੱਚੇ ਭਾਂਬੜ ਉੱਠੇ ਵੇਖ ਕੇ ਮੁਗਲ ਸਿਪਾਹੀ ਉਧਰ ਨੂੰ ਭੱਜੇ।
ਪਰ ਡਰਦਿਆਂ ਦਾ ਨੇੜੇ ਆਉਣ ਦਾ ਹੌਸਲਾ ਨਾ ਪਿਆ। ਜਦੋਂ ਵੇਖਿਆ ਕਿ ਉਹ ਬਲਦੀ ਹੋਈ ਅੱਗ ਦੇ ਕੋਲ ਇੱਕ ਔਰਤ ਬੈਠੀ ਹੋਈ ਏ, ਤਾਂ ਹੌਸਲਾ ਕਰਕੇ ਪੁੱਛਿਆ, ਤੂੰ ਕੌਣ ਹੈ ਅਤੇ ਇਸ ਵੇਲੇ ਇੱਥੇ ਕੀ ਕਰ ਰਹੀ ਏ? ਤਾਂ ਅੱਗੋਂ ਉਸ ਬੀਬੀ ਨੇ ਜੋਸ਼ ਵਿੱਚ ਆਖਿਆ ਕਿ ਮੈਂ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਅਤੇ ਆਪਣੇ ਭਰਾਵਾਂ ਦੇ ਸਰੀਰਾਂ ਦੀ ਸੰਭਾਲ ਕਰਦੀ ਪਈ ਹਾਂ। ਸਿਪਾਹੀਆਂ ਨੇ ਉਹਨੂੰ ਫੜਨਾ ਚਾਹਿਆ, ਪਰ ਉਹ ਸ਼ਸਤਰਧਾਰੀ ਬੀਬੀ ਨੇ ਆਪਣੀ ਤਲਵਾਰ ਧੂਹ ਲਈ ਅਤੇ ਕਈਆਂ ਨੂੰ ਪਾਰ ਬੁਲਾ ਦਿੱਤਾ। ਅਚਨਚੇਤੀ ਹੋਈ ਇਸ ਝੜਪ ਤੋਂ ਮੁਗਲ ਫਿਰ ਘਬਰਾ ਗਏ ਅਤੇ ਉਹਦਾ ਮੁਕਾਬਲਾ ਕਰਨ ਲੱਗੇ। ਮੁਗਲ ਸਿਪਾਹੀ ਜ਼ਿਆਦਾ ਸਨ, ਸੋ ਇਸ ਝੜਪ ਵਿੱਚ ਉਹ ਬੀਬੀ ਗੰਭੀਰ ਜ਼ਖਮੀ ਹੋ ਗਈ। ਜ਼ਾਲਮਾਂ ਨੇ ਬੀਬੀ ਹਰਸ਼ਰਨ ਕੌਰ ਨੂੰ ਜ਼ਖਮੀ ਹਾਲਤ ਵਿੱਚ ਹੀ ਬਲਦੀ ਅੱਗ ਦੇ ਵਿੱਚ ਹੀ ਸੁੱਟ ਦਿੱਤਾ। ਇਸ ਤਰ੍ਹਾਂ ਚਮਕੌਰ ਦੇ ਸ਼ਹੀਦਾਂ ਦੇ ਸਰੀਰਾਂ ਦੀ ਸੰਭਾਲ ਕਰਦਿਆਂ ਇਹ ਕਲਗੀਧਰ ਪਾਤਸ਼ਾਹ ਜੀ ਦੀ ਸੁਪੁੱਤਰੀ ਵੀ ਆਪਣੇ ਵੀਰਾਂ ਦੇ ਨਾਲ ਹੀ ਸੱਚਖੰਡ ਜਾ ਬਿਰਾਜੀ। ਬਾਅਦ ਵਿੱਚ ਈਮਾਨ ਤੋਂ ਗਿਰੇ ਹੋਏ ਇਹਨਾਂ ਮੁਗਲ ਸਿਪਾਹੀਆਂ ਨੇ ਪਾਣੀ ਪਾ ਕੇ ਉਸ ਬਲਦੇ ਹੋਏ ਅੰਗੀਠੇ ਨੂੰ ਵੀ ਠੰਡਾ ਕਰ ਦਿੱਤਾ, ਤਾਂ ਜੋ ਇਹਨਾਂ ਸ਼ਹੀਦਾਂ ਦੀਆਂ ਦੇਹਾਂ ਦਾ ਅਪਮਾਨ ਹੋ ਸਕੇ। ਸਤਿਗੁਰ ਜੀ ਦੇ ਦੋ ਗੁਰਸਿੱਖ, ਜਿਨ੍ਹਾਂ ਦਾ ਨਾਂ ਇਤਿਹਾਸ ਵਿੱਚ ਭਾਈ ਤਿਲੋਕਾ ਅਤੇ ਭਾਈ ਰਾਮਾ ਕਰਕੇ ਆਉਂਦਾ, ਇਹ ਵੀ ਇੱਕ ਤਕੜੇ ਜ਼ਿਮੀਂਦਾਰ ਸਨ। ਇਹ ਵਾਹੀ ਜਾਂਦੀ ਜ਼ਮੀਨ ਦਾ ਮਾਮਲਾ ਆਦਿ ਦੇਣ ਦੇ ਚੱਕਰ ਵਿੱਚ ਸਰਹੰਦ ਵੱਲ ਗਏ ਹੋਏ ਸਨ। ਉਸ ਪਾਸੇ ਤੋਂ ਉਹਨਾਂ ਨੂੰ ਸਤਿਗੁਰ ਜੀ ਦੇ ਅਨੰਦਪੁਰ ਸਾਹਿਬ ਛੱਡਣ ਅਤੇ ਚਮਕੌਰ ਸਾਹਿਬ ਦੀ ਧਰਤੀ ਤੇ ਚੱਲ ਰਹੇ ਧਰਮ ਯੁੱਧ ਬਾਬਤ ਪਤਾ ਚੱਲਿਆ। ਉਹ ਵਾਹੋ ਦਾਹੀ ਚਮਕੌਰ ਦੀ ਧਰਤੀ ਤੇ ਪਹੁੰਚ ਗਏ। ਉੱਥੇ ਪਹੁੰਚ ਕੇ ਸਾਰੇ ਹਾਲਾਤ ਨੂੰ ਇਹਨਾਂ ਨੇ ਆਪਣੇ ਅੱਖੀਂ ਵੇਖਿਆ ਅਤੇ ਬਹੁਤ ਵਿਆਕੁਲ ਹੋਏ। ਦਸਮ ਪਿਤਾ ਦੇ ਗੜ੍ਹੀ ਵਿੱਚੋਂ ਨਿਕਲ ਜਾਣ ਦੀ ਖਬਰ ਨੇ ਉਹਨਾਂ ਦੇ ਹਿਰਦੇ ਨੂੰ ਸਕੂਨ ਵੀ ਦਿੱਤਾ, ਪਰ ਸਾਹਿਬਜ਼ਾਦਿਆਂ ਦੀ ਅਤੇ ਗੁਰਸਿੱਖਾਂ ਦੀ ਸ਼ਹਾਦਤ ਸੁਣ ਕੇ ਉਹਨਾਂ ਨੇ ਬਹੁਤ ਬੈਰਾਗ ਕੀਤਾ। ਚਮਕੌਰ ਦੇ ਮੈਦਾਨ ਵਿੱਚ ਉਹ ਵੇਖਦੇ ਪਏ ਸਨ ਕਿ ਮੁਗਲ ਆਪਣਿਆਂ ਦੀਆਂ ਲੋਥਾਂ ਮੈਦਾਨ 'ਚੋਂ ਸ਼ਨਾਖਤ ਕਰਕੇ ਦਫਨਾਉਣ ਲਈ ਚੁੱਕ ਕੇ ਲਿਜਾ ਰਹੇ ਨੇ, ਪਰ ਸਿੰਘਾਂ ਦੇ ਸਰੀਰ ਇੱਧਰ ਉੱਧਰ ਖਿੱਲਰੇ ਪਏ ਨੇ। ਇੱਕ ਜਗ੍ਹਾ ਇਹਨਾਂ ਦੋਵਾਂ ਨੇ ਅੱਧ ਸੜੀਆਂ ਲਾਸ਼ਾਂ ਦਾ ਢੇਰ ਵੀ ਵੇਖਿਆ, ਜਿਹਦੇ ਤੋਂ ਇਹਨਾਂ ਨੇ ਝੱਟ ਅੰਦਾਜ਼ਾ ਲਾ ਲਿਆ ਕਿ ਕਿਸੇ ਗੁਰੂ ਪਿਆਰ ਵਾਲੇ ਵੱਲੋਂ ਸ਼ਹੀਦਾਂ ਦੀ ਸਾਰ ਸੰਭਾਲ ਦਾ ਯਤਨ ਤਾਂ ਕੀਤਾ ਗਿਆ ਸੀ, ਜੋ ਦੁਸ਼ਮਣਾਂ ਨੇ ਸਫਲ ਨਹੀਂ ਹੋਣ ਦਿੱਤਾ। ਇਹਨਾਂ ਦੋਵਾਂ ਪ੍ਰੇਮੀਆਂ ਨੇ ਇਹ ਸਲਾਹ ਕੀਤੀ ਕਿ ਅਸੀਂ ਧਰਮ ਦੀ ਖਾਤਰ ਸ਼ਹੀਦ ਹੋਏ ਗੁਰੂ ਪੁੱਤਾਂ ਅਤੇ ਗੁਰੂ ਪਿਆਰਿਆਂ ਦੇ ਸਰੀਰਾਂ ਦਾ ਦਾਹ ਸੰਸਕਾਰ ਜ਼ਰੂਰ ਕਰਨਾ। ਇਸ ਕਾਰਜ ਲਈ ਸਾਨੂੰ ਭਾਵੇਂ ਆਪਣਾ ਆਪ ਵੀ ਕਿਉਂ ਨਾ ਵਾਰਨਾ ਪੈ ਜੇ। ਸੋ ਇਹਨਾਂ ਨੇ ਦਿਨ ਢਲਦੇ ਨੂੰ ਆਪਣੇ ਕੇਸ ਖਿਲਾਰ ਲਏ, ਸਿਰ ਤੇ ਧੂੜ ਭੁੱਕ ਕੇ ਪਾਗਲਾਂ ਵਾਲਾ ਭੇਸ ਬਣਾ ਲਿਆ ਅਤੇ ਪਾਗਲਾਂ ਵਾਂਗ ਵਿਵਹਾਰ ਕਰਦੇ ਸ਼ਾਂਤ ਹੋਏ ਪਏ ਜੰਗ ਦੇ ਮੈਦਾਨ ਵਿੱਚ ਪਹੁੰਚ ਗਏ ਅਤੇ ਬਾਜ ਨਿਗਾਹ ਨਾਲ ਸ਼ਹੀਦ ਹੋਏ ਸਿੱਖਾਂ ਦੀ ਸ਼ਨਾਖਤ ਕਰਨ ਲੱਗੇ।
ਇਹਨਾਂ ਦੋਵਾਂ ਗੁਰੂ ਪਿਆਰਿਆਂ ਭਾਈ ਤਿਲੋਕੇ ਅਤੇ ਭਾਈ ਰਾਮੇ ਨੇ ਬੀਬੀ ਹਰਸ਼ਰਨ ਕੌਰ ਦਾ ਰਹਿੰਦਾ ਕਾਰਜ ਮੁੜ ਆਰੰਭਿਆ ਅਤੇ ਕੇਸਾਂ, ਦਸਤਾਰਾਂ, ਕੜਿਆਂ, ਕਛਹਿਰਿਆਂ ਤੋਂ ਪਛਾਣ ਕੇ ਕਾਫੀ ਯਤਨ ਦੇ ਨਾਲ ਦੇਰ ਰਾਤ ਤੱਕ ਜਿੰਨੇ ਕੁ ਸਰੀਰ ਮਿਲੇ ਉਹਨਾਂ ਨੂੰ ਦੁਬਾਰਾ ਉਸ ਅੰਗੀਠੇ ਤੇ ਲਿਆ ਟਿਕਾਇਆ। ਜੋ ਆਲੇ ਦੁਆਲਿਆਂ ਤੋਂ ਸੁਣਿਆ ਕਿ ਸਤਿਗੁਰ ਜੀ ਨਾਲ ਚਾਲੀ ਪੰਤਾਲੀ ਸਿੰਘ ਸਨ, ਜਿਨ੍ਹਾਂ ਵਿੱਚੋਂ ਬਹੁਤੇ ਸ਼ਹੀਦ ਹੋ ਗਏ। ਸੋ ਇੰਨੇ ਕੁ ਸਰੀਰਾਂ ਦੀ ਤਸੱਲੀ ਕਰਕੇ ਨੇੜੇ ਤੋਂ ਬਾਲਣ ਆਦਿਕ ਇਕੱਠਾ ਕੀਤਾ ਤੇ ਫਿਰ ਦੁਬਾਰਾ ਅੰਗੀਠੇ ਨੂੰ ਅੱਗ ਲਾ ਦਿੱਤੀ। ਜਦੋਂ ਮੁਗਲ ਫਿਰ ਘਬਰਾਏ ਹੋਏ ਇੱਧਰ ਨੂੰ ਆਏ ਤਾਂ ਇਹਨਾਂ ਦੋਵਾਂ ਨੇ ਪਾਗਲਾਂ ਵਰਗਾ ਵਿਹਾਰ ਕਰਨਾ ਸ਼ੁਰੂ ਕਰਤਾ। ਕਦੇ ਇੱਕ ਦੂਸਰੇ ਦੇ ਗਲ ਲੱਗ ਕੇ ਰੋਣ ਲੱਗ ਪੈਣ, ਕਦੇ ਚੀਕਾਂ ਮਾਰਦੇ ਇੱਧਰ ਉੱਧਰ ਭੱਜਣ ਲੱਗ ਪੈਣ, ਕਦੇ ਰੋੜੇ ਢੀਮਾਂ ਮੁਗਲਾਂ ਵੱਲ ਵਗਾਹ ਵਗਾਹ ਮਾਰਨ ਲੱਗ ਪੈਣ। ਇੱਕ ਤਾਂ ਮੁਗਲ ਵੀ ਹੁਣ ਲੜਾਈ ਤੋਂ ਥੱਕ ਟੁੱਟ ਚੁੱਕੇ ਸਨ ਅਤੇ ਰਾਤ ਵੀ ਬਹੁਤ ਹੋ ਚੁੱਕੀ ਸੀ। ਉਹ ਵੀ ਚਾਹੁੰਦੇ ਸੀ ਕਿ ਹੁਣ ਆਰਾਮ ਕੀਤਾ ਜਾਏ। ਦੂਸਰਾ, ਇਹਨਾਂ ਗੁਰਸਿੱਖਾਂ ਵੱਲੋਂ ਪਾਗਲਾਂ ਵਰਗਾ ਵਿਹਾਰ ਕਰਨ ਤੇ ਸਿਪਾਹੀਆਂ ਨੇ ਬਹੁਤਾ ਧਿਆਨ ਨਾ ਦਿੱਤਾ ਅਤੇ ਇਸ ਪ੍ਰਕਾਰ ਗੁਰੂ ਮਿਹਰ ਦੇ ਨਾਲ ਸ਼ਹੀਦ ਗੁਰਸਿੱਖਾਂ ਦਾ ਸੰਸਕਾਰ ਕਰਨ ਵਿੱਚ ਇਹ ਦੋਨੋਂ ਸਿੱਖ ਕਾਮਯਾਬ ਹੋ ਗਏ। ਜਿਸ ਅਸਥਾਨ ਤੇ ਤਿੰਨ ਪਿਆਰਿਆਂ, ਦੋ ਸਾਹਿਬਜ਼ਾਦਿਆਂ ਅਤੇ ਬੱਤੀ ਦੇ ਕਰੀਬ ਸਤਿਗੁਰੂ ਜੀ ਦੇ ਵਰਸੋਏ ਗੁਰਸਿੱਖਾਂ ਨੇ ਗੜ੍ਹੀ ਵਿੱਚੋਂ ਬਾਹਰ ਨਿਕਲ ਕੇ ਮੈਦਾਨੇ ਜੰਗ ਵਿੱਚ ਦਸ ਲੱਖ ਫੌਜ ਦਾ ਮੁਕਾਬਲਾ ਕਰਕੇ ਜਾਮ ਏ ਸ਼ਹਾਦਤ ਪੀਤਾ, ਉਸ ਅਸਥਾਨ ਤੇ ਸੁਸ਼ੋਭਿਤ ਗੁਰਦੁਆਰਾ ਸਾਹਿਬ ਦਾ ਪ੍ਰਚਲਿਤ ਨਾਮ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ। ਸ਼ਹੀਦਾਂ ਦਾ ਸੰਸਕਾਰ ਅਸਥਾਨ ਹੋਣ ਕਰਕੇ ਇਸ ਨੂੰ ਸ਼ਹੀਦ ਗੰਜ ਵੀ ਆਖਿਆ ਜਾਂਦਾ ਹੈ। ਜਦੋਂ ਸਤਿਗੁਰੂ ਜੀ ਦਮਦਮਾ ਸਾਹਿਬ ਪਹੁੰਚੇ ਤਾਂ ਸੰਗਤ ਦੇ ਨਾਲ ਇਹ ਦੋਨੋਂ ਗੁਰੂ ਪਿਆਰੇ ਭਾਈ ਤਿਲੋਕਾ ਅਤੇ ਭਾਈ ਰਾਮਾ ਵੀ ਗੁਰਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਦਰਸ਼ਨ ਕਰਨ ਲਈ ਹਾਜ਼ਰ ਹੋਏ। ਪ੍ਰੇਮੀ ਸਿੱਖਾਂ ਨੇ ਇਹਨਾਂ ਦੋਨਾਂ ਦੀ ਚਮਕੌਰ ਦੇ ਮੈਦਾਨ ਵਿੱਚ ਕੀਤੀ ਸੇਵਾ ਬਾਬਤ ਸਤਿਗੁਰੂ ਜੀ ਨੂੰ ਦੱਸਿਆ ਤਾਂ ਗੁਰਦੇਵ ਜੀ ਇਹਨਾਂ ਦੀ ਇਸ ਸੇਵਾ ਤੇ ਇੰਨੇ ਪ੍ਰਸੰਨ ਹੋਏ ਅਤੇ ਤਰੁੱਠ ਕੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਅਤੇ ਅਸੀਸਾਂ ਪ੍ਰਦਾਨ ਕੀਤੀਆਂ। ਅੰਮ੍ਰਿਤ ਛਕ ਕੇ ਇਹ ਭਾਈ ਤਿਰਲੋਕ ਸਿੰਘ ਅਤੇ ਭਾਈ ਰਾਮ ਸਿੰਘ ਕਹਿਲਾਏ। ਸਤਿਗੁਰ ਜੀ ਨੇ ਇਹਨਾਂ ਨੂੰ ਰਾਜ ਭਾਗ ਪ੍ਰਾਪਤ ਹੋਣ ਦੀ ਅਸੀਸ ਅਤੇ ਵਰ ਦਿੱਤੇ, ਜਿਸ ਬਖਸ਼ਿਸ਼ ਤੋਂ ਬਾਅਦ ਇਹਨਾਂ ਦੀਆਂ ਰਿਆਸਤਾਂ ਬਣੀਆਂ, ਜੋ ਰਿਆਸਤਾਂ ਪਟਿਆਲਾ, ਜੀਂਦ, ਨਾਭਾ ਦੇ ਨਾਮ ਤੋਂ ਮਸ਼ਹੂਰ ਨੇ। ਇਹਨਾਂ ਦੇ ਵਡੇਰਿਆਂ ਉੱਪਰ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਵੀ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਸਨ। ਦੂਜੇ ਪਾਸੇ ਨੌ ਪੋਹ ਦਾ ਦਿਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਲਾਬੇ ਮਸੰਦ ਦੇ ਬਾਗ ਵਿੱਚ ਗੁਜ਼ਾਰਿਆ। ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਆਪ ਜੀ ਨੇ ਗੁਲਾਬੇ ਦੇ ਬਾਗ ਵਿੱਚ ਇੱਕ ਬਿੱਛਾਂ ਦੀ ਝੁੱਗੀ ਵਿੱਚ ਜਾ ਕੇ ਡੇਰਾ ਕੀਤਾ।
ਬਾਗ ਵਿੱਚ ਗੁਲਾਬੇ ਦਾ ਨੌਕਰ ਖੂਹ ਵਾਹ ਰਿਹਾ ਸੀ। ਉਹਨੇ ਵੇਖਿਆ ਤੇ ਕਿਹਾ, ਇਹ ਤਾਂ ਮੇਰੇ ਮਾਲਕ ਗੁਲਾਬੇ ਦੇ ਕੇਸਾਂ ਤੇ ਕੱਛਾਂ ਵਾਲੇ ਗੁਰੂ ਜਾਪਦੇ ਨੇ। ਉਹ ਦੌੜ ਕੇ ਪਿੰਡ ਗਿਆ ਤੇ ਗੁਲਾਬੇ ਨੂੰ ਦੱਸਿਆ ਕਿ ਗੁਰੂ ਜੀ ਆਪ ਹਨ ਜਾਂ ਉਹਨਾਂ ਦੇ ਕਛਹਿਰੇ ਤੇ ਕੇਸਾਂ ਵਾਲੇ ਸਿੱਖ ਨੇ ਜੋ ਸਾਡੇ ਬਾਗ ਵਿੱਚ ਬੈਠੇ ਨੇ। ਆਪਣੇ ਨੌਕਰ ਦੇ ਕੋਲੋਂ ਇਹ ਖਬਰ ਸੁਣ ਕੇ ਗੁਲਾਬਾ ਤੁਰੰਤ ਹੀ ਬਾਗ ਵਿੱਚ ਆਇਆ ਅਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ, ਮੈਨੂੰ ਕੋਈ ਸੇਵਾ ਦੱਸੋ। ਸਿੰਘਾਂ ਨੇ ਸਤਿਗੁਰੂ ਜੀ ਨੂੰ ਪੰਜ ਇਸ਼ਨਾਨਾ ਕਰਾਇਆ ਅਤੇ ਗੁਲਾਬੇ ਦਾ ਭਾਈ ਪੰਜਾਬ ਘਰ ਗਰਮ ਦੁੱਧ ਵਿੱਚ ਛੁਹਾਰੇ ਪਾ ਕੇ ਲੈ ਕੇ ਆ ਗਿਆ, ਜੋ ਗੁਰੂ ਜੀ ਸਹਿਤ ਤਿੰਨ ਸਿੰਘਾਂ ਨੇ ਬੜੇ ਪ੍ਰੇਮ ਨਾਲ ਛਕਿਆ। ਜਦੋਂ ਰਾਤ ਦਾ ਹਨੇਰਾ ਹੋ ਗਿਆ ਤਾਂ ਗੁਲਾਬਾ ਗੁਰੂ ਜੀ ਅਤੇ ਸਿੰਘਾਂ ਨੂੰ ਆਪਣੇ ਘਰ ਇੱਕ ਚੁਬਾਰੇ ਵਿੱਚ ਲੈ ਗਿਆ। ਰਾਤ ਗੁਲਾਬੇ ਨੇ ਹਰ ਪ੍ਰਕਾਰ ਦੀ ਪ੍ਰਸ਼ਾਦ ਪਾਣੀ ਦੀ ਗੁਰੂ ਜੀ ਦੀ ਚੰਗੀ ਸੇਵਾ ਕੀਤੀ। ਉਧਰ ਗੰਗੂ ਪਾਪੀ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਉੱਪਰ ਭੋਰਾ ਤਰਸ ਨਾ ਕੀਤਾ, ਜਿਨ੍ਹਾਂ ਦੇ ਬਾਬਤ ਯੋਗੀ ਅੱਲਾ ਯਾਰ ਖਾਂ ਕਹਿੰਦਾ, ਦੁਨੀਆ ਮੇਂ ਆਪਣੇ ਨਾਮ ਕੋ ਬਦਨਾਮ ਕਰ ਗਿਆ, ਦੁਸ਼ਮਣ ਵੀ ਜੋ ਨਾ ਕਰਤਾ ਵੋ ਇਹ ਕਾਮ ਕਰ ਗਿਆ। ਅਲਕਿੱਸਾ ਲੈ ਕੇ ਸਾਥ ਵੋ ਜਾਸੂਸ ਆ ਗਿਆ, ਪਕੜਾਣੇ ਸ਼ਹਿਜ਼ਾਦੋਂ ਕੋ ਮਨਹੂਸ ਆ ਗਿਆ। ਮਨਹੂਸ ਗੰਗੂ ਪਾਪੀ ਨੇ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ, ਜੋ ਕਿ ਮਾਤਾ ਗੁਜਰੀ ਜੀ ਨੂੰ ਪਤਾ ਲੱਗ ਗਿਆ। ਅਤੇ ਨੀਚ ਗੰਗੂ ਇਹ ਅਕਿਰਤ ਘਣਤਾ ਕਰਕੇ ਮਨ ਹੀ ਮਨ ਬਹੁਤ ਪ੍ਰਸੰਨ ਖੁਸ਼ ਸੀ ਅਤੇ ਸਮਝ ਰਿਹਾ ਸੀ ਕਿ ਹੁਣ ਉਹਦੇ ਸਾਰੇ ਦਰਿੱਦਰ ਚੁੱਕੇ ਜਾਣਗੇ। ਪਰਮੇਸ਼ਰ ਦੀ ਨੇਤ ਐਸੀ, ਜਿਸ ਧਨ ਬਦਲੇ ਉਹਨੇ ਆਪਣਾ ਲੋਕ ਪਰਲੋਕ ਗਵਾਇਆ, ਅਕਿਰਤ ਘਣਤਾ ਦੀਆਂ ਸਾਰੀਆਂ ਹੱਦਾਂ ਟੱਪ ਕੇ ਗੁਰੂ ਪਰਿਵਾਰ ਨੂੰ ਮੁਗਲਿਆ ਸਰਕਾਰ ਦੇ ਕੋਲ ਗ੍ਰਿਫਤਾਰ ਕਰਾ ਕੇ ਸ਼ਹੀਦ ਕਰਾਉਣ ਦੀ ਹੱਦ ਤੱਕ ਗਿਆ। ਉਹ ਧਨ ਵੀ ਉਸ ਦਗੇਬਾਜ਼ ਦੇ ਹੱਥ ਨਹੀਂ ਆਇਆ। ਜਿਸ ਸੁੱਕੇ ਚੋਅ ਦੇ ਕੰਢੇ ਉਹਨੇ ਇਹ ਧਨ ਚੁਰਾਇਆ ਹੋਇਆ ਨੱਪਿਆ ਸੀ, ਮੀਂਹ ਪੈਂਦੇ ਹੋਣ ਕਰਕੇ ਉਹ ਪਾਣੀ ਵਿੱਚ ਰੁੜ੍ਹ ਗਿਆ ਤੇ ਉਸ ਦੱਬੀ ਹੋਈ ਖੁਰਜੀ ਦਾ ਕੋਈ ਉਹਨੂੰ ਵੀ ਪਤਾ ਟਿਕਾਣਾ ਨਹੀਂ ਲੱਗਾ। ਜਦੋਂ ਅੱਜ ਨੌ ਪੋਹ ਦਾ ਦਿਨ ਚੜ੍ਹਿਆ, ਸਮਾਨ ਖਿਲਰਿਆ ਹੋਇਆ ਸੀ, ਜਿਹਦੇ ਵਿੱਚੋਂ ਮੋਹਰਾਂ ਵਾਲੀ ਥੈਲੀ ਗਾਇਬ ਸੀ। ਮਾਤਾ ਜੀ ਨੇ ਗੰਗੂ ਨੂੰ ਕੋਲ ਸੱਦਿਆ ਤੇ ਸਹਿਜ ਦੇ ਨਾਲ ਪੁੱਛਿਆ ਕਿ ਗੰਗੂ, ਆਹ ਸਮਾਨ ਸਾਰਾ ਖਿਲਰਿਆ ਪਿਆ, ਇਹਦੇ ਵਿੱਚੋਂ ਮੋਹਰਾਂ ਵਾਲੀ ਥੈਲੀ ਵੀ ਗਾਇਬ ਏ। ਜੇਕਰ ਤੂੰ ਇਹ ਥੈਲੀ ਸਾਂਭ ਲਈ ਹੈ ਤੇ ਬਹੁਤ ਚੰਗਾ ਕੀਤਾ, ਕਿਉਂਕਿ ਧਨ ਸਾਂਭ ਕੇ ਪਰਦੇ 'ਚ ਰੱਖਿਆ ਹੀ ਠੀਕ ਹੁੰਦਾ। ਮਾਤਾ ਜੀ ਦੇ ਇੰਨਾ ਕੁ ਪੁੱਛਣ ਤੇ ਕਹਿਣ ਦੀ ਦੇਰ ਸੀ ਕਿ ਨਮਕ ਹਰਾਮ ਗੰਗੂ ਨੇ ਬੜੇ ਰੋਹ ਵਿੱਚ ਆ ਕੇ ਮਾਤਾ ਜੀ ਨੂੰ ਵੱਧ ਘੱਟ ਬੋਲਣਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਤੁਸੀਂ ਮੈਨੂੰ ਨੇਕੀ ਕਰਨ ਦਾ ਇਹ ਫਲ ਦਿੰਦੇ ਹੋ। ਮੈਂ ਸਰਕਾਰ ਦੇ ਬਾਗੀਆਂ ਨੂੰ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਨਾਹ ਦਿੱਤੀ ਏ। ਜੇ ਸੂਬੇਦਾਰ ਨੂੰ ਪਤਾ ਲੱਗ ਗਿਆ ਤਾਂ ਸੂਬੇ ਨੇ ਮੇਰਾ ਘਾਣ ਬੱਚਾ ਪੀਟ ਦੇਣਾ ਸਾਰਾ। ਇੰਨਾ ਖਤਰਾ ਮੁੱਲ ਲੈ ਕੇ ਮੈਂ ਤੁਹਾਨੂੰ ਆਪਣੇ ਘਰ ਆਰਾਮ ਕਰਾਇਆ ਅਤੇ ਪ੍ਰਸ਼ਾਦ ਪਾਣੀ ਛਕਾਇਆ, ਪਰ ਤੁਸੀਂ ਮੇਰੇ ਤੇ ਹੀ ਚੋਰੀ ਦੀ ਤੋਹਮਤ ਲਾ ਰਹੇ ਹੋ।
ਉਂਝ ਆਪ ਸਰਕਾਰ ਤੋਂ ਲੁਕਦੇ ਫਿਰਦੇ ਹੋ ਤੇ ਚੋਰ ਤੁਸੀਂ ਦੂਸਰਿਆਂ ਨੂੰ ਕਹਿ ਰਹੇ ਹੋ। ਮਕਾਰ ਗੰਗੂ ਕਹਿਣ ਲੱਗਾ ਕਿ ਮੈਂ ਹੁਣੇ ਜਾ ਕੇ ਕੋਤਵਾਲ ਨੂੰ ਇਤਲਾਹ ਦਿੰਦਾ ਹਾਂ ਕਿ ਸਰਕਾਰ ਦੇ ਬਾਗੀ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਉਹਦੇ ਛੋਟੇ ਪੁੱਤਰ ਮੇਰੇ ਘਰ 'ਚ ਲੁਕੇ ਹੋਏ ਨੇ। ਮਾਤਾ ਜੀ ਨੇ ਨਮਕ ਹਰਾਮੀ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਪੁੱਤ ਗੰਗਿਆ, ਮੈਂ ਤਾਂ ਖਿਲਰਿਆ ਹੋਇਆ ਸਮਾਨ ਵੇਖ ਕੇ ਸੁਭਾਵਕ ਹੀ ਪੁੱਛ ਲਿਆ, ਹੁਣ ਤੂੰ ਰੌਲਾ ਨਾ ਪਾ, ਅਸੀਂ ਧਨ ਕੀ ਕਰਨਾ? ਠੀਕ ਹੈ, ਜੇ ਤੈਨੂੰ ਧਨ ਬਾਰੇ ਨਹੀਂ ਵੀ ਪਤਾ ਕੋਈ ਗੱਲ ਨਹੀਂ, ਪਰ ਰੌਲਾ ਨਾ ਪਾ। ਜੇਕਰ ਕੋਈ ਚੋਰ ਉਚੱਕਾ ਵੀ ਲੈ ਗਿਆ ਤਾਂ ਕੋਈ ਗੱਲ ਨਹੀਂ, ਤੂੰ ਧੀਰਜ ਕਰ, ਚੁੱਪ ਕਰ ਜਾ। ਜਿਉਂ-ਜਿਉਂ ਮਾਤਾ ਜੀ ਉਹਨੂੰ ਚੁੱਪ ਕਰਨ ਲਈ ਕਹਿ ਰਹੇ ਸਨ, ਪਰ ਇਹ ਗੰਗੂ ਹੋਰ ਉੱਚੀ-ਉੱਚੀ ਰੌਲਾ ਪਾਉਂਦਾ ਘਰੋਂ ਬਾਹਰ ਨਿਕਲ ਗਿਆ। ਗੰਗੂ ਨੇ ਇਸ ਪ੍ਰਕਾਰ ਲਾਲਚ ਵਿੱਚ ਆ ਕੇ ਗੁਰੂ ਕਿਆਂ ਨੂੰ ਕਬੋਲ ਬੋਲਦਿਆਂ ਪਿੰਡ ਦੇ ਚੌਧਰੀ ਨੂੰ ਨਾਲ ਲਿਜਾ ਕੇ ਮੋਰਿੰਡੇ ਕੋਤਵਾਲ ਨੂੰ ਜਾ ਕੇ ਖਬਰ ਦਿੱਤੀ ਕਿ ਜਹਾਂਪਨਾਹ, ਸਰਕਾਰ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਅਤੇ ਉਹਨਾਂ ਦੇ ਛੋਟੇ ਪੁੱਤਰ ਮੇਰੇ ਘਰ ਛੁਪੇ ਹੋਏ ਨੇ। ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਜੀਦ ਖਾਂ ਦੇ ਕੋਲੋਂ ਉੱਚੇ ਮੁਰਤਬੇ ਹਾਸਲ ਕਰੋ ਤੇ ਮੈਨੂੰ ਵੀ ਇਨਾਮ ਦਵਾ ਦਿਓ। ਗੰਗੂ ਵੱਲੋਂ ਇਹ ਖਬਰ ਦੇਣ ਤੇ ਕੋਤਵਾਲ ਬੜਾ ਹੀ ਖੁਸ਼ ਹੋਇਆ। ਉਹਨੇ ਤੁਰੰਤ ਦੋ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਚੌਧਰੀ ਅਤੇ ਗੰਗੂ ਦੇ ਨਾਲ ਭੇਜ ਦਿੱਤੇ। ਜਾਨੀ ਖਾਂ ਤੇ ਮਾਨੀ ਖਾਂ ਇਹਨਾਂ ਦੋਨਾਂ ਰੰਗੜਾਂ ਨੇ ਖੇੜੀ ਪਹੁੰਚ ਕੇ ਜ਼ਾਲਮਾਂ ਨੇ ਦੋਵਾਂ ਮਾਸੂਮ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਪਾ ਕੇ ਘੋੜਿਆਂ ਤੇ ਲੱਦ ਲਿਆ। ਮਾਤਾ ਜੀ ਨੂੰ ਵੀ ਬੰਨ੍ਹ ਕੇ ਉਹਨਾਂ ਦੇ ਪਾਵਨ ਮੂੰਹ ਦੇ ਉੱਪਰ ਮੂੰਹ ਢੱਕਣ ਲਈ ਨਕਾਬ ਵਰਗਾ ਜੋ ਕੱਪੜਾ ਪਾਇਆ, ਉਹਦੇ ਵਿੱਚ ਮਿਰਚਾਂ ਲਾਈਆਂ ਗਈਆਂ ਤੇ ਉਹਨਾਂ ਨੂੰ ਲੈ ਕੇ ਮੋਰਿੰਡੇ ਨੂੰ ਚੱਲ ਪਏ। ਜਦੋਂ ਇਹ ਰੰਗੜਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਂਦਾ ਤਾਂ ਮਾਤਾ ਜੀ ਦੇ ਹੱਥ ਪੈਰ ਰੱਸੀਆਂ ਦੇ ਨਾਲ ਬੰਨ੍ਹ ਕੇ ਅਤੇ ਸਾਹਿਬਜ਼ਾਦਿਆਂ ਨੂੰ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਕੇ ਸਾਰੀ ਰਾਤ ਭੁੱਖਣ ਭਾਣੇ ਹਵਾਲਾਤ ਵਿੱਚ ਬਿਨਾਂ ਉੱਪਰ ਲੈਣ ਵਾਲਾ ਗਰਮ ਕੱਪੜਾ ਉਹਨਾਂ ਤੋਂ ਰੱਖਿਆ ਗਿਆ। ਮੋਰਿੰਡੇ ਦਾ ਥਾਣੇਦਾਰ ਆਪ ਸਰਹੰਦ ਵਿਖੇ ਵਜੀਦ ਖਾਂ ਨੂੰ ਇਹ ਖੁਸ਼ਖਬਰੀ ਦੇਣ ਲਈ ਚਲਾ ਗਿਆ। ਵਜੀਦ ਖਾਂ ਨੇ ਥਾਣੇਦਾਰ ਨੂੰ ਸ਼ਾਬਾਸ਼ ਦਿੱਤੀ ਤੇ ਗੁਰੂ ਪਰਿਵਾਰ ਨੂੰ ਛੇਤੀ ਤੋਂ ਛੇਤੀ ਸਰਹੰਦ ਪਹੁੰਚਾਉਣ ਦੀ ਤਾਕੀਦ ਕੀਤੀ। ਇਸ ਖੌਫਨਾਕ ਸਮੇਂ ਦਾ ਦ੍ਰਿਸ਼ ਗੁਰਬਿਲਾਸ ਪਾਤਸ਼ਾਹੀ ਦਸਵੀਂ ਦੇ ਕਰਤਾ ਭਾਈ ਕੁੰਵਰ ਸਿੰਘ ਜੀ ਨੇ ਲਿਖਿਆ ਕਿ ਸਾਹਿਬਜ਼ਾਦਿਆਂ ਨੇ ਨੀਲੇ ਬਾਣੇ ਪਾਏ ਹੋਏ ਸਨ। ਨੀਲੇ ਬਾਣਿਆਂ ਵਿੱਚ ਉਹਨਾਂ ਦੇ ਮੁਖੜੇ ਇਸ ਤਰ੍ਹਾਂ ਚਮਕਦੇ ਜਿਵੇਂ ਨੀਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਜ਼ਾਲਮਾਂ ਨੇ ਲਾਲਾਂ ਦੇ ਹੱਥਾਂ ਵਿੱਚ ਹੱਥ ਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਸਨ।
ਬਿਨਾਂ ਹੱਥ ਪੈਰ ਹਿਲਾਇਆਂ ਅੱਤ ਸਰਦੀ ਵਿੱਚ ਮਾਤਾ ਜੀ ਅਤੇ ਨੰਨ੍ਹੇ ਨੰਨ੍ਹੇ ਸਾਹਿਬਜ਼ਾਦਿਆਂ ਨੇ ਕਿਵੇਂ ਰਾਤ ਗੁਜ਼ਾਰੀ ਹੋਏਗੀ। ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਆਉਣ ਤੇ ਮਨ ਕੰਬਣ ਲੱਗ ਜਾਂਦਾ ਹੈ, ਬੋਲ ਵੀ ਰੁਕ ਜਾਂਦੇ ਹਨ, ਜ਼ਬਾਨ ਵੀ ਥਿੜਕਦੀ ਹੈ। ਸਾਹਿਬਜ਼ਾਦੇ ਮਾਤਾ ਜੀ ਨੂੰ ਪੁੱਛਦੇ ਨੇ ਕਿ ਮਾਤਾ ਜੀ, ਸਾਨੂੰ ਕੜੀਆਂ ਨਾਲ ਅਤੇ ਤੁਹਾਨੂੰ ਰੱਸਿਆਂ ਨਾਲ ਨੂੜਿਆ, ਸਾਡਾ ਕੀ ਗੁਨਾਹ ਹੈ? ਦਾਦੀ ਮਾਤਾ ਪੋਤਰਿਆਂ ਨੂੰ ਸਮਝਾਉਂਦੀ ਹੈ ਕਿ ਲਾਲ ਜੀ, ਸੱਚ ਅਤੇ ਝੂਠ ਦੀ ਲੜਾਈ ਚੱਲਦੀ ਪਈ ਹੈ। ਝੂਠੇ ਜ਼ਾਲਮ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਸੱਚ ਬੋਲਣ ਵਾਲਿਆਂ ਨਾਲ ਅਜਿਹਾ ਹੀ ਸਲੂਕ ਕਰਦੇ ਹੁੰਦੇ ਹਨ। ਇਹ ਸੀ ਆਪਣਾ ਗੌਰਵਮਈ ਇਤਿਹਾਸ ਨੌ ਪੋਹ ਦਾ, ਜਿਹਦੇ ਵਿੱਚ ਭਾਈ ਸੰਗਤ ਸਿੰਘ ਜੀ ਦੀ ਸ਼ਹੀਦੀ, ਭਾਈ ਬਚਿੱਤਰ ਸਿੰਘ ਜੀ ਦੀ, ਬੀਬੀ ਮੁਮਤਾਜ਼ ਕੌਰ ਜੀ ਬਾਰੇ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਬਾਰੇ ਜੋ ਜੋ ਅੱਜ ਨੌ ਪੋਹ ਨੂੰ ਹੋਇਆ, ਗੁਰੂ ਕਲਗੀਧਰ ਪਾਤਸ਼ਾਹ ਮਾਛੀਵਾੜੇ ਵਿੱਚ ਸਨ, ਇਹ ਸਾਰਾ ਅੱਜ ਦੇ ਦਿਨ ਦਾ ਇਤਿਹਾਸ ਅੱਜ ਦੀ ਵੀਡੀਓ ਵਿੱਚ ਆਪਾਂ ਸਾਂਝਾ ਕੀਤਾ। ਇਸ ਤੋਂ ਅਗਲਾ ਇਤਿਹਾਸ ਜੋ ਦਸ ਪੋਹ ਦਾ, ਉਹ ਆਪਾਂ ਕੱਲ੍ਹ ਦੀ ਵੀਡੀਓ 'ਚ ਸਾਂਝਾ ਕਰਾਂਗੇ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋਰ ਇਤਿਹਾਸਕ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।